PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਰੋਪੜ ਦੇ ਵਿੱਚ ਕੁਝ ਮਹਿਲਾਵਾਂ ਦੀ ਬਦਮਾਸ਼ੀ ਦੇਖਣ ਨੂੰ ਮਿਲੀ ਹੈ। ਹੋਇਆ ਕੁਝ ਇਸ ਤਰੀਕੇ ਦੇ ਨਾਲ ਕਿ ਜੋ ਤੁਹਾਨੂੰ ਤਸਵੀਰਾਂ ਅਸੀਂ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਦੋ ਮਹਿਲਾਵਾਂ ਆਉਂਦੀਆਂ ਨੇ ਤੇ ਨਾਲ ਇੱਕ ਪਾਰਲਰ ਵਾਲੀ ਦੀ ਕੁੱਟਮਾਰ ਕਰਕੇ ਮੌਕੇ ਤੋਂ ਫਰਾਰ ਹੋ ਜਾਂਦੀਆਂ ਨੇ। ਹੋਇਆ ਕੁਝ ਇਸ ਤਰੀਕੇ ਦੇ ਨਾਲ ਜਿਨ੍ਹਾਂ ਮਹਿਲਾਵਾਂ ਦੇ ਉੱਤੇ ਕੁੱਟਮਾਰ ਕਰਨ ਦੇ ਆਰੋਪ ਲੱਗੇ ਨੇ, ਇਹ ਕੁੱਟਮਾਰ ਕਰਨ ਤੋਂ ਕਈ ਘੰਟੇ ਪਹਿਲਾਂ ਵੀ ਇਸ ਬਿਊਟੀ ਪਾਰਲਰ ਤੇ ਆਈਆਂ ਸੀ ਔਰ ਤਿਆਰ ਤਿਊਰ ਹੋ ਕੇ ਵਿਆਹ ਵਿੱਚ ਚਲੀਆਂ ਜਾਂਦੀਆਂ ਨੇ, ਅਟੈਂਡ ਕਰਨ ਵਿਆਹ ਨੂੰ ਜਾਂਦੀਆਂ ਨੇ ਤੇ ਵਿਆਹ ਤੋਂ ਜਦ ਵਾਪਸ ਆਉਂਦੀਆਂ ਨੇ ਤੇ ਆਉਂਦੇ ਸਾਰ ਹੀ ਜੋ MakeupArtist ਹੈ ਉਸ ਦੇ ਨਾਲ ਹੱਥੋਂ-ਪਾਈ ਕਰਨੀ ਸ਼ੁਰੂ ਕਰ ਦਿੰਦੀਆਂ ਨੇ, ਤਾਂ ਉਸ ਦਾ ਜੰਮ ਕੇ ਕੁਟਾਪਾ ਲਾ ਦਿੰਦੀਆਂ ਨੇ ਦੋਵੇਂ ਮਹਿਲਾਵਾਂ ਮਿਲ ਕੇ, ਤੇ ਬਾਅਦ ਵਿੱਚ ਇਹ ਗੱਲ ਕਹਿੰਦੀਆਂ ਨੇ ਕਿ ਇਹ ਜੋ MakeupArtist ਹੈ ਇਹਨੇ ਸਾਡਾ ਮੇਕਅਪ ਵਧੀਆ ਨਹੀਂ ਕੀਤਾ ਸੀ। ਤੇ ਜ਼ਰਾ ਸੋਚੋ ਕਿੰਨੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਮੇਕਅਪ ਕਰਵਾਇਆ ਤੇ 7-8 ਘੰਟੇ ਪਾਰਟੀ ਇੰਜੋਏ ਕੀਤੀ, ਪਾਰਟੀ ਇੰਜੋਏ ਕਰਨ ਤੋਂ ਬਾਅਦ ਆਉਂਦੀਆਂ ਨੇ ਤੇ ਮੇਕਅਪ ਵਾਲੀ ਕੁੜੀ ਨੂੰ ਕੁੱਟ ਕੇ ਮੌਕੇ ਤੋਂ ਫਰਾਰ ਹੋ ਜਾਂਦੀਆਂ ਨੇ। ਤੇ ਹੋਰ ਵੀ ਸ਼ਰਮ ਵਾਲੀ ਗੱਲ ਇਹ ਹੈ ਕਿ ਜਿਹੜੀਆਂ ਇਹ ਆਰੋਪੀ ਮਹਿਲਾਵਾਂ ਨੇ, ਜਿਹੜੀਆਂ ਕਿ MakeupArtist ਨੂੰ ਕੁੱਟ ਰਹੀਆਂ ਨੇ, ਇਹਨਾਂ ਦੇ ਹੋ ਸਕਦਾ ਘਰ ਵਾਲੇ ਨੇ, ਕਿਉਂਕਿ ਦੋ ਮਰਦ ਵੀ ਇਹਨਾਂ ਦੇ ਨਾਲ ਖੜੇ ਨੇ ਤੇ ਉਹ ਖੜ ਕੇ ਵੀਡੀਓ ਬਣਾ ਰਹੇ ਨੇ, ਰੋਕ ਨਹੀਂ ਰਹੇ ਕਿ ਉਹਨਾਂ ਦੀਆਂ ਤੀਵੀਆਂ, ਉਹਨਾਂ ਦੀਆਂ ਜਨਾਨੀਆਂ ਕਿਸ ਤਰੀਕੇ ਦੇ ਨਾਲ ਬਦਮਾਸ਼ੀ ਕਰ ਰਹੀਆਂ ਨੇ, ਕਿਸ ਤਰੀਕੇ ਦਾ ਜਲੂਸ ਕੱਢ ਰਹੀਆਂ ਨੇ, ਬਲਕਿ ਉਹ ਜਲੂਸ ਕੱਢਦੀਆਂ ਆਪਣੀਆਂ ਘਰ ਵਾਲੀਆਂ ਦੀ ਵੀਡੀਓ ਬਣਾਉਂਦੇ ਰਹਿੰਦੇ ਨੇ ਕਿ ਪਤਾ ਨਹੀਂ ਇਹ ਵੀਡੀਓ ਦੇ ਵਿੱਚ ਉਹਨਾਂ ਨੇ ਕੀ ਦੇਖਣਾ, ਸ਼ਾਮ ਨੂੰ ਬਹਿ ਕੇ ਘਰ ਜਾ ਕੇ ਕੀ ਵੀਡੀਓ ਦੇਖਣੀ ਹੈ, ਸੋਸ਼ਲ ਮੀਡੀਆ ਤੇ ਪਾਣੀ ਹੈ ਤੇ ਇਹਦੇ ਵਿਊ ਲੈਣੇ ਆ, ਪਤਾ ਨਹੀਂ ਕੁਝ ਸਮਝ ਨਹੀਂ ਆਉਂਦਾ। ਲੋਕ ਵੀ ਖੁਦ ਹੈਰਾਨ ਨੇ, ਅਸੀਂ ਵੀ ਹੈਰਾਨ ਹੈ ਕਿ ਜੋ ਝਗੜਾ ਹੋ ਰਿਹਾ ਹੈ ਤਾਂ ਇਹਨਾਂ ਦੀ ਜ਼ਿੰਮੇਵਾਰੀ ਤਾਂ ਇਹ ਬਣਦੀ ਸੀ ਕਿ ਆਪਣੀ ਘਰ ਵਾਲੀਆਂ ਨੂੰ ਝਗੜਾ ਕਰਨ ਤੋਂ ਹਟਾਉਣ, ਜਾਂ ਫਿਰ ਜੋ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਨੇ, ਜੋ ਵੀ ਇਹਨਾਂ ਦਾ ਰਿਸ਼ਤਾ ਲੱਗਦਾ ਇਹਨਾਂ ਮਹਿਲਾਵਾਂ ਦੇ ਨਾਲ, ਇਹਨਾਂ ਦਾ ਜੋ ਝਗੜਾ ਹੋ ਰਿਹਾ ਝਗੜੇ ਨੂੰ ਖਤਮ ਕਰਵਾਉਣ। ਪਰ ਬੇਸ਼ਰਮੀ ਦੀ ਹੱਦ ਉਸ ਵੇਲੇ ਹੋ ਜਾਂਦੀ ਹੈ ਜਦੋਂ ਇਹ ਮਰਦ ਖੜ ਕੇ ਲੜਾਈ ਨੂੰ ਖਤਮ ਕਰਾਉਣ ਦੀ ਥਾਂ ਦੇ ਉੱਤੇ ਤੇ ਮਾਮਲੇ ਨੂੰ ਸੁਲਝਾਉਣ ਦੀ ਥਾਂ ਦੇ ਉੱਤੇ ਇਸ ਪੂਰੇ ਘਟਨਾਕ੍ਰਮ ਦੀ ਵੀਡੀਓ ਬਣਾ ਰਹੇ ਹੁੰਦੇ ਨੇ। ਤੇ ਹੁਣ ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਸਜ਼ਾ ਵੀ ਮਿਲਣ ਜਾ ਰਹੀ ਹੈ। ਕਿਉਂ? ਕਿਉਂਕਿ ਮਾਮਲਾ ਪੁਲਿਸ ਤੱਕ ਪਹੁੰਚ ਗਿਆ। ਜੋ ਪੀੜਤ ਮਹਿਲਾ ਹੈ, ਜੋ ਪੀੜਤ ਕੁੜੀ ਹੈ, ਉਹ ਥਾਣੇ ਦੇ ਵਿੱਚ ਵੀ ਗਈ ਹੈ, ਇਸ ਤੋਂ ਪਹਿਲਾਂ ਹਸਪੀਟਲ ਵੀ ਗਈ ਸੀ। ਹਸਪੀਟਲ ਦੇ ਵਿੱਚ ਜਾ ਕੇ ਉਹਨੇ ਆਪਣੀ ਮੈਡੀਕਲ ਜਾਂਚ ਕਰਾਈ ਹੈ, ਉਸ ਤੋਂ ਬਾਅਦ ਪੁਲਿਸ ਨੂੰ ਰਿਪੋਰਟ ਦਿੱਤੀ ਹੈ ਤੇ ਪੁਲਿਸ ਨੇ ਵੀ ਕਾਰਵਾਈ ਕਰਦੇ ਹੋਏ ਇਹਨਾਂ ਦੋਵਾਂ ਮਹਿਲਾਵਾਂ ਦੇ ਉੱਤੇ ਤੇ ਜੋ ਦੋਨੇ ਇਹਨਾਂ ਦੇ ਸਾਥੀ ਨੇ, ਹੁਣ ਉਹ ਪਤੀ ਨੇ, ਉਹਨਾਂ ਦੇ ਹਸਬੈਂਡ ਨੇ ਜਾਂ ਫਿਰ ਕੋਈ ਆਮ ਰਿਸ਼ਤੇਦਾਰ ਨੇ, ਇਹ ਬਾਅਦ ਵਿੱਚ ਜਾਂਚ ਦਾ ਵਿਸ਼ਾ, ਲੇਕਿਨ ਇਹ ਆਪਸ ਦੇ ਵਿੱਚ ਚਾਰੇ ਜਣੇ ਰਿਸ਼ਤੇਦਾਰ ਸੀ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸਰੇਆਮ ਗੁੰਡਾਗਰਦੀ ਕੀਤੀ ਹੈ ਰੋਪੜ ਦੇ ਵਿੱਚ ਇੱਕ ਬਿਊਟੀ ਪਾਰਲਰ ਤੇ ਜਾ ਕੇ, ਵਾਕਈ ਉਹ ਸ਼ਰਮਸਾਰ ਘਟਨਾ ਹੈ। ਤੇ ਇੰਨੀ ਜ਼ਿਆਦਾ ਕੁੱਟਮਾਰ ਹੋ ਰਹੀ ਸੀ, ਇੰਨਾ ਜ਼ਿਆਦਾ ਰੌਲਾ ਰੱਪਾ ਹੋ ਰਿਹਾ ਸੀ ਕਿ ਆਲੇ ਦੁਆਲੇ ਜੋ ਹੋਰ ਸ਼ੋਰੂਮ ਨੇ ਉਹਨਾਂ ਦੇ ਲੋਕ ਇਸ ਬਿਊਟੀ ਪਾਰਲਰ ਦੇ ਉੱਤੇ ਆਉਂਦੇ ਨੇ ਔਰ ਝਗੜੇ ਨੂੰ ਖਤਮ ਕਰਾਉਂਦੇ ਨੇ। ਪਰ ਬੜੀ ਬੇਸ਼ਰਮੀ ਦੇ ਨਾਲ ਜੋ ਇਹਨਾਂ ਦੇ ਇਹ ਜੋ ਸਾਥੀ ਨੇ, ਜੋ ਪਰਿਵਾਰਕ ਮੈਂਬਰ ਮਰਦ ਨੇ, ਉਹ ਖੜ ਕੇ ਵੀਡੀਓ ਬਣਾ ਰਹੇ ਹੁੰਦੇ ਨੇ। ਹੁਣ ਜ਼ਰਾ ਦੇਖੋ ਕਿਸ ਤਰੀਕੇ ਦੇ ਨਾਲ ਇੱਕ ਇਕੱਲੀ ਕੁੜੀ ਨੂੰ ਘੇਰ ਕੇ ਚਾਰ ਬੰਦੇ ਘੇਰ ਘੇਰ ਕੇ ਖੜੇ ਨੇ ਔਰ ਮਹਿਲਾਵਾਂ ਦੇ ਦਮ ਦੇ ਉੱਤੇ ਬਦਮਾਸ਼ੀ ਕਰਾਈ ਜਾ ਰਹੀ ਹੈ। ਸਾਫ਼ ਤੌਰ ਤੇ ਇਹ ਕਲੀਅਰ ਹੋ ਰਿਹਾ ਕਿ ਕੁੱਟਮਾਰ ਤਾਂ ਇਹ ਬੰਦੇ ਹੀ ਕਰਨਾ ਚਾਹੁੰਦੇ ਨੇ, ਲੇਕਿਨ ਇੱਕ ਮਹਿਲਾ ਦੇ ਉੱਤੇ ਹੱਥ ਨਹੀਂ ਚੱਕਣਾ ਚਾਹੁੰਦੇ, ਇਸ ਕਰਕੇ ਇਹਨਾਂ ਨੇ ਜਨਾਨੀਆਂ ਨੂੰ ਅੱਗੇ ਕਰ ਦਿੱਤਾ। ਔਰ ਦੇਖੋ ਬਾਹਰ ਖੜ ਕੇ ਵੀ ਕਿਵੇਂ ਲਲਕਾਰੇ ਮਾਰ ਰਹੀਆਂ ਨੇ, ਕਿਵੇਂ ਗਾਲਾਂ ਕੱਢ ਰਹੀਆਂ ਨੇ, ਮਾਹੌਲ ਪੂਰਾ ਤਣਾਅਪੂਰਨ ਬਣਿਆ ਹੋਇਆ। ਇਹ ਉਹ ਕੁੜੀ MakeupArtist ਜਿਹਦਾ ਕੁਟਾਪਾ ਚਾੜਿਆ ਗਿਆ ਤੇ ਆਰੋਪ ਇਹ ਲੱਗ ਰਹੇ ਨੇ, ਕੁੜੀ ਨੇ ਵੀ ਕਿਹਾ ਕਿ ਮੇਕਅਪ ਵਧੀਆ ਨਹੀਂ ਕੀਤਾ, ਇਸ ਕਰਕੇ ਕੁੱਟ ਗਏ, ਪਰ ਇਹ ਗੱਲ ਸਮਝ ਤੋਂ ਪਰੇ ਹੈ। ਮੇਕਅਪ ਤਾਂ ਤੁਹਾਡੇ ਸਾਹਮਣੇ ਕੀਤਾ ਸੀ, ਸਾਹਮਣੇ ਸ਼ੀਸ਼ਾ ਵੀ ਲੱਗਿਆ ਹੋਇਆ ਸੀ, ਉਦੋਂ ਦੇਖ ਕੇ ਆਨਾਕਾਨੀ ਕੀਤੀ ਜਾ ਸਕਦੀ ਸੀ ਕਿ ਮੇਕਅਪ ਨਹੀਂ ਵਧੀਆ, ਪੈਸੇ ਨਹੀਂ ਦੇਣੇ, ਘੱਟ ਦੇਣੇ ਆ ਮੇਕਅਪ, ਜਾਂ ਫਿਰ ਸਾਡਾ ਦੁਬਾਰਾ ਕਰੋ। ਇਹ ਮਾਮਲਾ ਉਦੋਂ ਸੁਲਝਾਇਆ ਜਾ ਸਕਦਾ ਸੀ। ਪਰ ਇਹ ਗੱਲ ਵਾਕਈ ਸੋਚ ਤੋਂ ਪਰੇ ਹੈ ਕਿ ਇਹ ਜੋ ਆਂਟੀਆਂ ਨੇ, ਇਹ ਆਉਂਦੀਆਂ ਨੇ, ਮੇਕਅਪ ਦਿਨੇ ਕਰਵਾਉਂਦੀਆਂ ਨੇ ਔਰ ਮੇਕਅਪ ਕਰਾ ਕੇ ਇਹ ਦੋਵੇਂ ਆਂਟੀਆਂ ਵਿਆਹ ਵੀ ਅਟੈਂਡ ਕਰਾਂਦੀਆਂ ਨੇ। ਪਾਰਟੀ ਅਟੈਂਡ ਕਰਕੇ ਫਿਰ ਇਹ ਵਾਪਸ ਸ਼ਾਮ ਨੂੰ ਆਂਟੀਆਂ ਆ ਕੇ ਇਸ ਕੁੜੀ ਦੀ ਕੁੱਟਮਾਰ ਕਰਦੀਆਂ ਨੇ ਔਰ ਨਾਲ ਜਿਹੜੇ ਬੰਦੇ ਨੇ ਉਹ ਖੜ ਕੇ ਛਡਾਉਣ ਦੀ ਜਗ੍ਹਾ ਤੇ ਉੱਤੇ ਵੀਡੀਓ ਬਣਾ ਰਹੇ ਹੁੰਦੇ ਨੇ। ਹੁਣ ਮਾਮਲਾ ਪੁਲਿਸ ਕੋਲ ਪਹੁੰਚ ਗਿਆ। ਕੁੜੀ ਨੇ ਵੀ ਆਪਣੀ ਹੱਡ ਬੀਤੀ ਦੱਸੀ ਹੈ ਕਿ ਆਖਿਰਕਾਰ ਉਸ ਵੇਲੇ ਹੋਇਆ ਕੀ ਸੀ। ਜ਼ਰਾ ਇਹਨਾਂ ਬਾਈਟਾਂ ਦੇ ਵਿੱਚ ਸੁਣੋ।
मेरा नाम जया शर्मा है। मेरे सलून का नाम वृंदा ब्यूटी हब एंड एकेडमी है। 26 को मेरे पास दो लड़कियां, दो लेडीज़ आई थी मेकअप कराने के लिए। मेकअप कराने के बाद वो अपना फ़ोन भूल गई थी सलून के अंदर, तो हमने फ़ोन करके उनको इन्फॉर्म किया कि उनका फ़ोन यहाँ रह गया है, आप ले जाओ अपना फ़ोन। तो उसके बाद क्या हुआ, वो अपना फ़ोन लेने नहीं आए, सारा दिन निकल गया, वो फ़ोन नहीं लेने आए अपना। वो आए शाम को फ़ोन लेने के लिए। उस तक मेरा स्टाफ उस दिन चला गया था शिवरात्रि की वजह से। मैं भी जस्ट उनके फ़ोन की वजह से वेट कर रही थी। तो उन्होंने मेरे से फ़ोन लेने के बाद ही मेरी ले लिया उन्होंने फ़ोन। उसके बाद ही वो बदतमीज़ी करने लगी कि मेकअप को लेके इशू करने लगी कि मेरा मेकअप अच्छा नहीं है, मतलब उल्टा सीधा बोलने लगी मेरे साथ में। मैंने उनको बोला कि अगर मेकअप का कोई इशू था तो आप मुझे सुबह से बोल देते या कुछ भी कंप्लेंट थी आपकी मुझे बता देते आके। इतना बोल के वो लड़ाई झगड़ा करने लगी और मेरा सामान तोड़कर चली गई सलून से बाहर। बाहर जाने के बाद उनके साथ में दो लड़के और दो एक उनकी मदर, दोनों ही आया। उन्होंने सबने मेरे ऊपर अटैक किया, आके मारा पीटी करी मेरे साथ में बुरी तरह। ਨਾਲ ਦੇ ਪੜੋਸੀਆਂ ਨੇ ਆ ਕੇ ਮੈਨੂੰ ਬਚਾਇਆ ਤੇ ਉਹ ਕਾਫੀ ਜ਼ਿਆਦਾ ਮਤਲਬ ਮੈਨੂੰ ਕੰਪਲੇਂਟ ਉਹ ਕਰਕੇ ਗਏ ਸੀਗੇ, क्या बोलते हैं, धमकियां दे के गए ਸੀਗੇ, ਮੈਨੂੰ टॉर्चर करके गए ਸੀਗੇ। बाहर तक जाते जाते वो मुझे धमकियां देते हुए गए। मैंने बोला भी मैं पुलिस को बुला लेती हूँ, तो पुलिस की भी धमकी दी उन्होंने मुझे कि पुलिस मेरी जेब में है, बुला लो जो बुलाना है तुम्हें, जो करना है कर लो। और उन्होंने कुछ भी नहीं सुना। आज इतने दिन हो गए हैं, आज उनकी कंप्लेंट कल ही मैंने करवाई है, इतने दिन से कंप्लेंट भी नहीं हुई थी उनकी, तो अभी हुई है। जो नवप्रीत हैं मैम, जो सोशल वर्कर हैं, उन्होंने काफ़ी मेरी हेल्प करी इसके लिए, क्योंकि वो मेरे नॉन थे, उन्होंने मेरा पूरा सपोर्ट किया।
अब आप क्या चाहते हो?
मैं इंसाफ चाहती हूँ, बस ये चाहती हूँ कि उनको सज़ा हो।
ਨੁਕਸਾਨ ਤਾਂ ਭਰ ਹੋ ਜਾਂਦੇ, ਬਟ ਜਿਹੜੀ ਰਿਸਪੈਕਟ ਹੁੰਦੀ ਹੈ, ਇੱਜ਼ਤ ਕੁੜੀ ਦੀ ਕਦੀ ਵਾਪਿਸ ਨਹੀਂ ਆਉਂਦੀ ਹੁੰਦੀ। ਤੇ ਕੁੜੀ ਹੀ ਕੁੜੀ ਦੀ ਅੱਜ ਦੇ ਟਾਈਮ ਦੇ ਵਿੱਚ ਕਾਤਿਲ ਬਣੀ ਹੋਈ ਹੈ, ਜਿਸ ਹਿਸਾਬ ਨਾਲ ਉਹਨਾਂ ਨੇ ਹਮਲਾ ਕੀਤਾ। ਸੋ ਬਿਲਕੁਲ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਅਸੀਂ ਇਹੀ ਅਪੀਲ ਕਰਦੇ ਹਾਂ।
ਤਾਂ ਜੀਆ ਸ਼ਰਮਾ ਨੇ ਇਹ ਸਟੇਟਮੈਂਟ ਦਰਜ ਕਰਾਈ ਸੀ ਕਿ ਉਹਨਾਂ ਦੇ ਜਿਹੜੇ ਸਲੂਨ 'ਚ ਆ ਕੇ ਦੋ ਔਰਤਾਂ ਤੇ ਦੋ ਨਾਲ ਉਹਨਾਂ ਦੇ ਜੈਂਟਸ ਸੀ, ਉਹਨਾਂ ਨੇ ਆ ਕੇ ਹਮਲਾ ਕੀਤਾ ਤੇ ਕੁੱਟਮਾਰ ਕੀਤੀ।
ਜਿਸ ਸੰਬੰਧ ਚ ਅਸੀਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹੜੀ ਜਇਆ ਸ਼ਰਮਾ ਨੇ ਸਾਨੂੰ ਇੱਕ ਵੀਡੀਓ ਫੁਟੇਜ ਵੀ ਪੇਸ਼ ਕੀਤੀ ਸੀ ਤੇ ਅਸੀਂ ਉਸ ਆਧਾਰ ਤੇ ਤੇ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ FIR ਦਰਜ ਕਰ ਦਿੱਤੀ। ਸੋ ਜਲਦ ਹੀ ਅਸੀਂ ਜਿਹੜੇ ਇਹਦੇ ਦੋਸ਼ੀ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਇੱਕ ਹੈ ਕੀ ਸੀਗਾ ਮਸਲਾ, ਕੀ ਸੀਗਾ ਔਰ FIR ਕੀ ਦਰਜ ਹੋਈ ਹੈ?
ਐਕਚੁਅਲੀ ਮਸਲਾ ਤਾਂ ਇਹ ਸੀ ਕਿ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ। ਜਿਵੇਂ ਜੈ ਸ਼ਰਮਾ ਨੇ ਸਾਨੂੰ ਡਿਸਕਲੋਜ਼ ਕੀਤਾ ਕਿ ਇਹ ਜਿਹੜੀਆਂ ਲੇਡੀਜ਼ ਮੇਕਅਪ ਕਰਾਉਣ ਆਈਆਂ ਸੀ, ਬਾਅਦ ਚ ਇਹਨਾਂ ਦਾ ਜਿਹੜਾ ਕੋਈ ਸੈਟੀਸਫੈਕਸ਼ਨ ਨਹੀਂ ਹੋਈ ਮੇਕਅਪ ਨੂੰ ਲੈ ਕੇ, ਪਰ ਉਹਨਾਂ ਨੇ ਜਿਹੜਾ ਇਹਨਾਂ ਤੇ ਕੁੱਟਮਾਰ ਕੀਤੀ ਹੈ ਉਹ ਜਿਹੜੀ ਬਿਲਕੁਲ ਗਲਤ ਹੈਗੀ ਹੈ। ਸੋ ਇਹਦੇ 'ਚ ਕਿਸੇ ਨੂੰ ਵੀ ਕਾਨੂੰਨ ਅਲਾਉ ਨਹੀਂ ਕਰੂਗਾ।
मेरा नाम जया।